ਸਾਰੇ ਤੱਕ ਹੋ ਰਿਆ ਬਹੁਤ ਜ਼ਿਆਦਾ ਜਿੰਨੇ ਮੇਰੇ ਕੇਸ ਬਾਰੇ ਸਾਰੇ ਜਿੰਨੇ ਵੀ ਪਾਏ ਉਹਨੂੰ 15-15 ਸਾਲ ਸਜ਼ਾ ਦੇ ਹਨ 12 ਸਾਲ ਮੈਂ ਦਾ ਬਿਆਨ ਦੇਣਾ ਹੈ ਮੈਨੂੰ ਵੀ ਇਹ ਨਹੀਂ ਦੇ ਰਹੇ ਚਾਣਪੁਰ ਚ ਸਾਰੇ ਇਕੱਠੇ ਹੋ ਰਹੇ ਨੇ ਕਿਉਂ ਕੀ ਕਾਰਨ ਕੀ ਹੈ ਪਤਾ ਨਹੀਂ ਕੀ ਮੈਨੂੰ ਮੈਨੂੰ ਸਮਝ ਨਹੀਂ ਆ ਰਹੀ ਜੁਡੀਸ਼ਰੀ ਨੂੰ ਇਹ ਤਾਂ ਕਰਨਾ ਚਾਹੀਦਾ ਜੁਡੀਸ਼ਰੀ ਕਰ ਰਹੀ ਹੈ ਬਿਆਨ ਦੇਣਾ ਚਾਹੀਦਾ ਮੇਰਾ ਕੇਸ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ ਜੇਤ ਦੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀ ਠੀਕ ਕਰਨ ਲੱਗਦਾ ਕੋਈ ਰਾਜਨੀਤਿਕ ਰਾਜ ਰਾਜਨੀਤਿਕ ਪ੍ਰੈਸ਼ਰ ਹੈ ਜੀ ਜਿਹੜੇ ਤੁਹਾਡੇ ਕੋਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ ਬਹੁਤ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀ ਲੇਕਿਨ ਅੱਜ ਤੱਕ ਉਸ ਦੀ ਇਨਕੁਆਰੀ ਵੀ ਨਹੀਂ ਹੋਈ ਜੀ ਮੈਂ ਅੱਸੀ ਵੀ ਮੰਗ ਰਹੀ ਸੀ ਵੀ ਮੈਂ ਉਹ ਜਾ ਕੇ ਮੰਗੂਗਾ ਹੁਣ ਵੀ ਅੱਜ ਹੀ ਮੰਗਾਂ ਸੀਵੀਏ ਦੀ ਜਾਂਚ ਤੁਹਾਡੇ ਨਾਲ ਮੈਨੂੰ ਫਸੇ ਮੇਰਾ ਕੱਲ੍ਹ ਕਹਣਾ ਜੇ ਮੈਨੂੰ ਇਹੋ ਕੋਈ ਦੋਸ਼ੀ ਪਾਇਆ ਜਾਵੇ ਸੀਵੀਏ ਉਹ ਜਾਂਚ ਕਰ ਦੇ ਮੈਨੂੰ ਫਸੇ ਦਿੱਤੀ ਸੋਟ 4 8 8 ਬਹੁਤ ਚੰਗੀ ਹੈ ਜੀ ਸਾਰਾ ਹੀ ਹੋ ਚੁੱਕਿਆ ਤੁਸੀਂ ਕੱਲ ਹੁਣ ਇਸੇ ਸੇਮ ਐਫਆਰ ਉਹਦੇ ਵਿੱਚ ਅੱਛਾ ਜੀ ਉਹਨੂੰ 15 ਸਾਲ ਸਜਾਏ ਮੈਨੂੰ 12 ਸਾਲ ਉਹਨੂੰ ਉਹਨਾਂ ਦੀ ਹੋ ਗਈ ਬੱਚੇ ਪਾਸਾ ਟਾਰਗੇਟ ਹੀ ਹੋ ਗਈ ਫਿਰ ਹਾਂ ਜਰੂਰ ਬਿਲਕੁਲ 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 ਤੁਹਾਡੇ ਦੋ ਪਰਿਵਾਰ ਦੇ ਮੈਂਬਰ ਹੁਣ ਹੋਰ ਕੀਤਾ ਇਹਨਾਂ ਨੇ ਜੀ ਇੱਕ ਹੋਰ ਕੀਤਾ ਮੈਨੂੰ ਗਵਰਨਮੈਂਟ ਨੇ ਹਾਂਜੀ ਮੇਰਾ 11 ਸਾਲਾਂ ਦੇ ਵਿੱਚ ਕੋਈ ਕਿਸੇ ਕੋਈ ਕਹੇ ਵੀ ਕਿਸੇ ਨਾਮ ਆਇਆ ਕਿਤੇ ਕੇਸ ਚ ਆਇਆ ਕਿਤੇ ਹੋਰ ਆਇਆ ਹੈ ਨਾ ਜਿੰਨਾ ਬੰਦਾ ਕੇਸ ਚ ਆਇਆ ਤੇ ਡਰਗ ਦੇ ਕੇਸ ਸਾਰੇ ਸਾਰੇ ਬਠਿੰਡੇ ਪਾਸ ਠੀਕ ਹੈ ਜੀ ਤੇ ਮੈਨੂੰ ਇਹਨਾਂ ਵਿੱਚ ਕਰਤਾ ਜ ਨੀ ਕਲੋ ਦਾ ਕਪੂਰ ਤੋਂ ਕਪੂਰ ਤੋਂ ਲੈ ਕੇ ਚਨਾਨ ਚ ਤੇ ਪਤਾ ਫਿਰ ਠੀਕ ਹੈ ਕਿੰਨੇ ਕੇਸ ਪਾਏ ਕਿਰੇ ਤੁਹਾਡੇ ਅੰਦਰ ਰਹਿੰਦੇ ਆਂ ਦੀ ਤੁਸੀਂ ਜੋ ਜੇਲ੍ਹ ਨਹੀਂ ਨਹੀਂ ਮੇਰੇ ਜੇਲ੍ਹ ਚ ਕੋਈ ਨਹੀਂ ਪਾਇਆ ਗਿਆ ਮੇਰੇ ਨਾਮ ਜਦ ਮੇਰੇ ਜੇਲ੍ਹ ਚ ਕੋਈ ਨਾਮ ਜਦ ਨਹੀਂ ਫਾਇਆ ਮੇਰੇ ਜੇਲ੍ਹ ਦੇ ਅੰਦਰ ਇਹ ਦੂਜਿਆਂ ਦੇ ਨਾਮ ਜਦ ਹੋਏ ਨੇ ਜੇ ਮੇਰਾ ਕਦੇ ਨਾਮ ਜਦ ਹੋਇਆ ਹੋ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉਤੇ ਪਾ ਕਰ ਰਿਹਾ ਇਹ ਕੰਮ ਹੈ ਨਾ ਪਾ ਕਿਉਂ ਕੀਤਾ ਜਾ ਰਿਹਾ ਇਹ ਲੱਗਦਾ ਹੈ ਉਮੀਦ ਇੱਕ ਸਰਕਾਰ ਨਹੀਂ ਸਾਰੇ ਸਰਕਾਰਾਂ ਇਹਦੀ ਮੈਂ ਇੱਕ ਤੇ ਕਹੂੰਗਾ ਧੰਨਵਾਦ